ਇਹ 24 ਰੁਪਏ ਜੀ, 24 ਰੁਪਏ, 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 24 ਰੁਪਏ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਸ਼ਹਿਰ Malerkotla. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ Malerkotla ਦੀ ਸਬਜ਼ੀ ਮੰਡੀ ਦਿਖਾਵਾਂਗੇ ਤੇ ਸਵੇਰ ਦਾ ਟਾਈਮ ਹੈ, ਪਿੱਛੇ ਸਾਰੀ ਮੰਡੀ ਆ। ਚੱਲਦੇ ਹਾਂ ਆਪਾਂ, ਸਵੇਰ ਦੇ ਟਾਈਮ ਬੋਲੀ ਹੁੰਦੀ ਹੁੰਦੀ ਹੈ ਸਬਜ਼ੀ ਦੀ। ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰੀ ਆਪਾਂ ਸਬਜ਼ੀ ਮੰਡੀ Malerkotla ਸ਼ਹਿਰ ਦੀ ਤੁਹਾਨੂੰ ਦਿਖਾਵਾਂਗੇ। ਲਓ ਜੀ, ਇੱਥੋਂ ਇਹ ਸ਼ੁਰੂ ਹੋ ਜਾਂਦੀ ਹੈ ਸਬਜ਼ੀ ਮੰਡੀ Malerkotla ਸ਼ਹਿਰ ਦੀ। ਆਹ ਇੱਥੇ ਕੁਝ ਦੁਕਾਨਾਂ ਲੱਗੀਆਂ ਹੋਈਆਂ ਨੇ ਸਬਜ਼ੀ ਵਾਲੀਆਂ, ਤੁਸੀਂ ਦੇਖ ਸਕਦੇ ਹੋ। ਤੇ ਉਧਰ ਅਗਲੇ ਵਾਲੇ ਪਾਸੇ ਸ਼ੈੱਡ ਬਣਿਆ ਹੋਇਆ ਜਿਹੜਾ ਹੈ ਨਾ ਸਾਹਮਣੇ, ਉਹ ਸ਼ੈੱਡ ਦੇ ਵਿੱਚ ਬੋਲੀ ਹੁੰਦੀ ਹੈ ਸਬਜ਼ੀ ਦੀ ਸਵੇਰ ਦੇ ਟਾਈਮ। ਜਿਵੇਂ 10-10 ਕਿਲੋ ਦੀਆਂ ਪੰਡਾਂ ਇਕੱਠੀਆਂ ਹਨਾ, 15-15, 20-20 ਕਿਲੋ ਦੀਆਂ ਇਕੱਠੀ ਸਬਜ਼ੀ ਦੀ ਬੋਲੀ ਹੁੰਦੀ ਹੈ। ਜਿਵੇਂ ਜਿਹੜੇ ਸਬਜ਼ੀ ਵਾਲੇ ਪਿੰਡਾਂ 'ਚ ਵੇਚਦੇ ਨੇ, ਫਿਰ ਉਹ ਇੱਥੋਂ ਜਿਹੜੀ ਸਬਜ਼ੀ ਲੈ ਜਾਂਦੇ ਨੇ। ਇਹ ਆਪਾਂ ਸਾਰੀ ਦਿਖਾਉਣੇ ਆ। ਬਹੁਤ ਵੱਡੀ ਮੰਡੀ ਹੈ ਇਹ Malerkotla ਦੀ ਜਿਹੜੀ ਸਬਜ਼ੀ ਮੰਡੀ ਹੈ ਹਨਾ, ਪੰਜਾਬ ਦੀ ਵੱਡੀ ਮੰਡੀਆਂ ਦੇ ਵਿੱਚੋਂ ਇੱਕ ਹੈ। ਤੇ ਚੱਲਦੇ ਹਾਂ ਆਪਾਂ, ਦਿਖਾਉਂਦੇ ਆ ਤੁਹਾਨੂੰ। ਆਹ ਦੇਖ ਸਕਦੇ ਹੋ ਹਨਾ, ਇੱਥੇ ਜਿਵੇਂ ਆਹ ਕੱਦੂ ਪਏ ਨੇ। ਲਓ ਜੀ, ਬਹੁਤ ਸਾਰੀ ਇੱਧਰ ਸਬਜ਼ੀ ਪਈ ਆ, ਸਾਰੀ ਮੰਡੀ ਦਿਖਾਉਣੇ ਆ। ਆਹ ਗੱਠਾਂ ਬਣਾਈਆਂ ਪਈਆਂ ਨੇ ਜਿਵੇਂ ਹਨਾ, ਪੇਠੇ ਹੋ ਗਏ, ਕੱਦੂ ਹੋ ਗਏ, ਇਹਨਾਂ ਸਾਰਿਆਂ ਦੀ ਇਕੱਠਿਆਂ ਦੀ ਬੋਲੀ ਹੁੰਦੀ ਹੁੰਦੀ ਹੈ। ਜਿਵੇਂ 10-10 ਕਿਲੋ ਦੀਆਂ ਗੱਠਾਂ ਹੁੰਦੀਆਂ ਨੇ ਇਹ। ਲਓ ਜੀ, ਇੱਧਰ ਤੋਰੀਆਂ ਹਨਾ, ਕਰੇਲੇ ਹੋ ਗਏ। ਆਹ ਦੇਖ ਸਕਦੇ ਹੋ ਜਿਵੇਂ ਆਹ ਉਤਰ ਰਹੀਆਂ ਨੇ ਗੱਡੀਆਂ 'ਚੋਂ, ਆਹ ਗੱਡੀਆਂ 'ਚੋਂ ਸਬਜ਼ੀ ਲਾਹ ਰਹੇ ਨੇ। ਇਹ ਅਲੱਗ-ਅਲੱਗ ਏਰੀਆ 'ਚੋਂ ਜਿੱਥੇ ਸਬਜ਼ੀ ਉਗਾਈ ਜਾਂਦੀ ਆ, ਉੱਥੋਂ ਸਬਜ਼ੀ ਆਉਂਦੀ ਆ। ਆਹ ਦੇਖ ਲਓ, ਲਾਹ ਰਹੇ ਨੇ, ਕਰੇਲੇ ਲਾਹ ਰਹੇ ਨੇ ਹਨਾ। ਤੇ ਚੱਲਦੇ ਆ ਆਪਾਂ ਅੱਗੇ, ਦੇਖਦੇ ਆਂਗੇ ਜਾ ਕੇ। ਜਿਵੇਂ ਆਲੂ ਪਏ ਨੇ। ਲਓ ਜੀ, ਇੱਧਰ ਸਾਰੇ ਆਲੂ ਮਿਰਚਾਂ ਹੋ ਗਈਆਂ ਹਨਾ। ਬਾਕੀ ਇੱਧਰੋਂ ਬਹੁਤ ਵੱਡੀ ਇਹ ਮੰਡੀ ਹੈ ਸਬਜ਼ੀ ਮੰਡੀ, ਸਾਰੀ ਆਪਾਂ ਦਿਖਾਉਣੇ ਆ ਜਾ ਕੇ ਤੁਹਾਨੂੰ। ਸਵੇਰ ਦੇ 6 ਵਜੇ ਨੇ ਤੇ 6 ਵਜੇ ਹੀ ਇੱਥੇ ਬੋਲੀ ਜਿਹੜੀ ਹੁੰਦੀ ਹੁੰਦੀ ਹੈ। ਆ ਲਓ ਜੀ, ਆ ਮਟਰ ਪਏ ਨੇ ਜਿਵੇਂ ਇੱਥੇ ਦੇਖ ਸਕਦੇ ਹੋ। ਆ ਮਿਰਚਾਂ ਹੋ ਗਈਆਂ ਹਨਾ। ਆਹ ਟਾਈਮ ਗੱਡੀਆਂ ਚੋਂ ਆ ਰਹੀ ਹੈ ਸਬਜ਼ੀ, ਉਤਰ ਰਹੀ ਹੈ। ਦੇਖ ਸਕਦੇ ਹੋ ਜਿਵੇਂ ਇੱਥੇ ਗੱਡੀਆਂ ਜਿਹੜੀਆਂ ਖੜੀਆਂ ਨੇ ਹਨਾ। ਲਓ ਜੀ, ਆ ਗੱਡੀਆਂ ਲੋਡ ਹੋ ਕੇ ਆਉਂਦੀਆਂ ਨੇ, ਫਿਰ ਇੱਥੇ ਆ ਲਾਹਿਆ ਜਾਂਦਾ ਜਿਹੜਾ ਸਮਾਨ ਹਨਾ ਸਾਰਾ, ਜਿਵੇਂ ਆਪਾਂ ਦਿਖਾਇਆ ਹੀ ਆ ਤੁਹਾਨੂੰ, ਦੇਖ ਸਕਦੇ ਹੋ। ਵਿੱਚ ਚੱਲਦੇ ਆ ਅੰਦਰ, ਸਾਰੀ ਸਬਜ਼ੀ ਮੰਡੀ ਦੇਖਦੇ ਆ। ਆ ਜਿਵੇਂ ਟਮਾਟਰ ਦੇ ਆ ਗ੍ਰੇਡ ਜੇ ਭਰੇ ਹੋਏ ਨੇ। ਲਓ ਜੀ, ਇਹਨਾਂ ਸਾਰਿਆਂ ਦੀ ਇਕੱਠੀ ਬੋਲੀ ਹੁੰਦੀ ਆ ਜਿਵੇਂ ਹਨਾ। ਆ ਇੱਕ ਇੱਕ ਗ੍ਰੇਡ ਹੋ ਗਿਆ ਜਿਵੇਂ। ਲਓ ਜੀ, ਚੱਲਦੇ ਆ ਅੱਗੇ, ਅੱਗੇੋਂ ਦੇਖਦੇ ਆਂਗੇ ਮੰਡੀ ਜਾ ਕੇ। ਆ ਇੱਥੇ ਜਿਵੇਂ ਸਬਜ਼ੀਆਂ ਪਈਆਂ ਨੇ ਹਨਾ, ਦੇਖ ਸਕਦੇ ਹੋ। ਸ਼ਿਮਲਾ ਮਿਰਚ ਹੋ ਗਈ ਜਿਵੇਂ। ਲਓ ਜੀ, ਆਪਾਂ ਬੋਲੀ ਵੀ ਦਿਖਾਵਾਂਗੇ ਤੁਹਾਨੂੰ ਵੀ ਕਿਸ ਤਰ੍ਹਾਂ ਬੋਲੀ ਹੁੰਦੀ ਹੁੰਦੀ ਹੈ ਜਿਹੜੀ, ਹਨਾ, ਉਹ ਵੀ ਦਿਖਾਵਾਂਗੇ। ਆਹ ਸਾਰੀਆਂ ਸਬਜ਼ੀਆਂ ਪਈਆਂ ਨੇ, ਦੇਖ ਸਕਦੇ ਹੋ ਇੱਥੇ। ਲਓ ਜੀ, ਆਹ ਕੁੰਭਾਂ ਹੋ ਗਈਆਂ ਜਿਵੇਂ, ਹਰੇਕ ਤਰੀਕੇ ਦੀ ਸਬਜ਼ੀ ਇੱਥੇ ਮਿਲੂਗੀ, ਨਿੰਬੂ, ਮਿਰਚਾਂ, ਅਚਾਰ ਵਾਲੀਆਂ। ਇੱਧਰ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਹੁਤ ਵੱਡੀ ਇਹ ਸਬਜ਼ੀ ਮੰਡੀ ਹੈ, ਪੰਜਾਬ ਦੀ ਵੱਡੀ ਮੰਡੀਆਂ ਦੇ ਵਿੱਚੋਂ ਇੱਕ ਹੈ। ਬਾਕੀ ਆਹ ਪਿਆਜ਼ ਦੇਖ ਸਕਦੇ ਹੋ ਹਨਾ, ਪਿਆਜ਼ ਦੇ ਥੈਲੇ ਪਏ ਨੇ। ਆਹ ਬਹੁਤ ਵੱਡਾ ਇਹ ਸ਼ੈੱਡ ਆ ਸਾਰਾ, ਸਾਰੇ ਦੇ ਵਿੱਚ ਸਬਜ਼ੀ ਸਬਜ਼ੀ ਹੈ, ਦੇਖ ਸਕਦੇ ਹੋ ਤੁਸੀਂ। ਆਹ ਲਸਣ ਪਿਆ ਜਿਵੇਂ। ਆਹ ਲਓ, ਤੁਸੀਂ ਦੇਖ ਸਕਦੇ ਹੋ ਕਿਵੇਂ ਮਿਰਚੇ ਮਿਰਚ ਪਈ ਆ ਉਰੇ। ਲਓ ਜੀ, ਆਹ ਸਾਰੀ ਮਿਰਚ ਹੈ। ਅੱਗੇ ਚੱਲਦੇ ਹਾਂ, ਅੱਗਿਓਂ ਦਿਖਾਉਂਦੇ ਆਂਗੇ ਮੰਡੀ ਜਾ ਕੇ ਆਪਾਂ ਤੁਹਾਨੂੰ। ਜਿਵੇਂ ਜਿਹੜੇ ਬਾਈ ਆਉਂਦੇ ਨੇ ਹਨਾ ਪਿੰਡਾਂ 'ਚ ਸਬਜ਼ੀ ਵੇਚਣ ਵਾਲੇ, ਉਹ ਫਿਰ ਜਾਂ ਦੁਕਾਨਾਂ ਵਾਲੇ ਸਬਜ਼ੀਆਂ ਵਾਲੇ, ਤੇ ਉਹ ਇੱਥੋਂ ਜਿਵੇਂ ਸਬਜ਼ੀ ਲੈ ਜਾਂਦੇ ਨੇ। ਜਿਵੇਂ ਉੱਥੇ ਗੱਡੀਆਂ ਉਤਰ ਰਹੀਆਂ ਸੀ ਨਾ, ਟੈਂਪੂ ਭਰ ਭਰ ਕੇ ਆਉਂਦੇ ਨੇ ਖੇਤਾਂ 'ਚੋਂ। ਆਹ ਆਲੂ ਪਿਆਜ਼ ਦੇਖ ਸਕਦੇ ਹੋ ਇੱਥੇ। ਲਓ ਜੀ, ਲਸਣ ਹੋ ਗਿਆ, ਅਦਰਕ ਹੋ ਗਿਆ ਨਾ। ਆਹ ਦੇਖ ਸਕਦੇ ਹੋ ਭਿੰਡੀਆਂ ਪਈਆਂ ਨੇ ਹਨਾ, ਆਹ ਗੱਠਾਂ ਬਣਾਈਆਂ ਪਈਆਂ ਨੇ। ਆ ਇੱਧਰ ਦੇਖ ਸਕਦੇ ਹੋ। ਲਓ ਜੀ, ਆ ਜਿਵੇਂ ਉਧਰ ਆ ਇਹਨਾਂ 'ਚ ਰੇਹੜੀਆਂ 'ਚ ਲੱਦ ਕੇ ਲੈ ਕੇ ਜਾ ਰਹੇ ਨੇ ਨਾ ਸਮਾਨ, ਇਹਨਾਂ ਦੀ ਬੋਲੀ ਹੋ ਗਈ, ਦੇਖ ਸਕਦੇ ਹੋ ਇਹ ਸਮਾਨ ਲੈ ਕੇ ਜਾ ਰਹੇ ਨੇ ਲੱਦ ਕੇ। ਆਹ ਦੇਖੋ ਜਿਵੇਂ ਆ ਬਾਈ ਮੋਢਿਆਂ ਤੇ ਲੱਦ ਰਹੇ ਨੇ, ਇਹ ਬੋਲੀ ਹੋ ਗਈ, ਇਹ ਖਰੀਦ ਕੇ ਲੈ ਕੇ ਜਾ ਰਹੇ ਨੇ ਹਨਾ। ਆਹ ਕਰੇਲਿਆਂ ਦੇ ਪਏ ਨੇ ਦੇਖੋ ਭਰੇ, ਆਹ ਗੱਠਾਂ ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਜਿਵੇਂ ਇੱਕ ਗੱਠਾ ਨਾ, ਇੱਕ ਲਿਫਾਫਾ ਬਣਾਇਆ ਹੋਇਆ, ਇਹਦੀ ਇਕੱਠੇ ਦੀ ਉਹ ਬੋਲੀ ਹੁੰਦੀ ਹੁੰਦੀ ਹੈ। ਤੇ ਚੱਲਦੇ ਹਾਂ ਆਪਾਂ ਇੱਧਰੋਂ ਹੋਰ ਦੇਖਦੇ ਆਂਗੇ ਜਾ ਕੇ ਮੰਡੀ। ਉਧਰ ਸਾਹਮਣੇ ਇੱਕ ਬੋਲੀ ਵੀ ਜਿਹੜੀ ਚੱਲ ਰਹੀ ਹੈ, ਉਹ ਵੀ ਤੁਹਾਨੂੰ ਦਿਖਾਉਣੇ ਆਗੇ ਆਪਾਂ ਜਾ ਕੇ। ਆ ਬਾਈ ਹੋਣੀਆਂ ਨੇ ਦੇਖੋ ਜਿਵੇਂ ਰੇਹੜੀ ਭਰ ਰਹੇ ਨੇ। ਲਓ ਜੀ, ਇਕੱਠੀ ਸਬਜ਼ੀ ਠੀਕ ਰੇਟ ਮਿਲ ਜਾਂਦੀ ਹੈ। ਤੇ ਆ ਇੱਧਰ ਦਿਖਾਉਣੇ ਆ ਤੁਹਾਨੂੰ ਜਾ ਕੇ ਸ਼ਿਮਲਾ ਮਿਰਚ ਦੀ ਜਿਹੜੀ ਬੋਲੀ ਚੱਲ ਰਹੀ ਹੈ, ਦੇਖ ਸਕਦੇ ਹੋ ਇੱਥੇ। ਆ ਸਾਰੀ ਸ਼ਿਮਲਾ ਮਿਰਚ ਪਈ ਆ ਉਰੇ। ਲਓ ਜੀ, ਇਸ ਤਰ੍ਹਾਂ ਇੱਥੇ ਸਵੇਰ ਦੇ ਟਾਈਮ ਬੋਲੀ ਜਿਹੜੀ ਚੱਲਦੀ ਆ ਹਨਾ ਮੰਡੀ ਦੇ ਵਿੱਚ, ਦੇਖ ਸਕਦੇ ਹੋ। ਲਓ ਜੀ, ਇਹ ਜਿਵੇਂ ਇੱਥੇ ਬੋਲੀ ਹੋ ਰਹੀ ਆ ਨਾ। ਲਓ ਜੀ, ਸ਼ਿਮਲਾ ਮਿਰਚ ਆ ਸਾਰੀ ਇਹ।
39 ਰੁਪਏ, 40, 40, 40, 6 ਗ੍ਰੇਡ 40, 40, 40, 40,
ਬੋਲੀ ਚੱਲ ਰਹੀ ਹੈ।
ਉਹ ਨਹੀਂ ਬੋਲਦਾ।
41, 40, 40 ਰੁਪਏ ਅਰਸ਼ਦ।
ਉਹ ਨਹੀਂ ਬੋਲਦਾ ਤੇਰੇ ਵਾਂਗੂ ਨਲਾਇਕ। ਅੱਛਾ, ਉਹ ਨਹੀਂ ਬੋਲਦਾ ਮੇਰੀ ਗੱਲ।
ਇਸ ਤਰ੍ਹਾਂ ਇੱਥੇ ਸਵੇਰ ਦੇ ਟਾਈਮ ਬੋਲੀ ਹੁੰਦੀ ਆ ਹਨਾ ਜਿਹੜੀ, ਤੇ ਦੇਖ ਸਕਦੇ ਹੋ।
ਨਦੀਮ VKT 4 grade VKT 31 ਰੁਪਏ, 31, ਓਏ 31 ਘੰਟੇ ਕਿਆ ਕਰਦਾ ਯਾਰ?
ਫਿਲਮ ਆਉਂਦੀ ਹੈ ਤੁਹਾਡੀ ਫਿਲਮ ਹੈ, ਸ਼ਾਇਦ ਫਿਲਮ ਆਉਂਦੀ ਹੈ ਤੇਰੀ।
ਦੇਖ ਤਾਂ ਲੈ ਯਾਰ,
ਆਪੇ ਤਾਂ ਬੋਲੀ ਨਹੀਂ ਅੰਨੇ ਤੂੰ ਬੋਲੀ ਪਾਈ ਜਾਂਦੇ।
35 ਰੁਪਏ ਯਾਰ ਸੀ ਨਾ।
ਲਓ ਜੀ, ਆਏ ਇੱਥੇ ਬੋਲੀ ਜਿਹੜੀ ਹੁੰਦੀ ਆ ਹਨਾ, ਤੇ ਸਵੇਰ ਦੇ ਟਾਈਮ ਸਾਰੀਆਂ ਸਬਜ਼ੀਆਂ ਦੀ ਬੋਲੀ ਹੁੰਦੀ ਆ, ਜਿਵੇਂ ਇੱਥੇ ਸ਼ਿਮਲਾ ਮਿਰਚ ਦੀ ਚੱਲ ਰਹੀ ਹੈ। ਲਓ ਜੀ, ਤੇ ਚੱਲਦੇ ਆ ਅੱਗੇ ਨੂੰ, ਦਿਖਾਉਂਦੇ ਆ ਨਾ ਮੰਡੀ ਤੁਹਾਨੂੰ। ਆਹ ਟਮਾਟਰ ਪਏ ਇੱਥੇ ਦੇਖ ਸਕਦੇ ਹੋ। ਲਓ ਜੀ, ਅਸੀਂ ਇੱਥੇ ਸਾਰੀਆਂ ਸਬਜ਼ੀਆਂ ਦੀ ਬੋਲੀ ਜਿਹੜੀ ਕੀਤੀ ਜਾਂਦੀ ਹੈ। ਆਹ ਤੋਰੀਆਂ ਦੇਖੋ ਪਈਆਂ ਨੇ ਹਨਾ। ਲਓ ਜੀ, ਆ ਇਸ ਤਰ੍ਹਾਂ ਗੱਡੀਆਂ ਦੇ ਵਿੱਚ ਸਬਜ਼ੀ ਆਉਂਦੀ ਹੈ, ਜਿਵੇਂ ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ। ਬਹੁਤ ਵੱਡੀ ਇਹ ਸਬਜ਼ੀ ਮੰਡੀ ਹੈ। ਆਹ ਅਰਬੀ ਦੇਖ ਸਕਦੇ ਹੋ ਨਾ, ਜਿਵੇਂ ਇੱਥੇ ਅਰਬੀ ਹੈਗੀ ਇਹ। ਲਓ ਜੀ, ਆ ਇੱਧਰ ਤੁਸੀਂ ਦੇਖੋ ਸਾਰੀਆਂ ਗੱਡੀਆਂ ਇਹ ਫੁੱਲ ਨੇਗੀਆਂ। ਚੱਲਦੇ ਆਂਗੇ ਅਗਲੇ ਵਾਲੇ ਪਾਸਿਓਂ ਨਾ, ਦੇਖਦੇ ਆਂ ਜਾ ਕੇ ਮੰਡੀ। ਬਾਕੀ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਸਾਡੀ ਵੀਡੀਓ ਜਿਹੜੀ ਦੇਖ ਰਹੇ ਹੋ। ਆ ਗੱਡੀਆਂ ਦੇਖ ਸਕਦੇ ਹੋ ਨਾ ਸਬਜ਼ੀ ਦੀਆਂ, ਫੁੱਲ ਹੋ ਕੇ ਆਉਂਦੀਆਂ ਨੇ ਐਵੇਂ। ਲਓ ਜੀ, ਆ ਇੱਧਰਲੀ ਸਾਈਡ ਫਲ ਆ ਗਏ ਜਿਵੇਂ ਹਨਾ, ਅੰਬ ਆ ਗਏ ਦੇਖ ਸਕਦੇ ਹੋ। ਆ ਪੇਟੀਆਂ ਪਈਆਂ ਨੇ ਅੰਬਾਂ ਦੀਆਂ। ਲਓ ਜੀ, ਆ ਸੇਬ ਆ ਗਏ। ਸਬਜ਼ੀ ਮੰਡੀ ਦੇ ਨਾਲ ਨਾਲ ਫਲ ਵੀ ਹੁੰਦੇ ਨੇ। ਆਹ ਅੰਬ ਪਏ ਨੇ ਅਚਾਰ ਵਾਲੇ, ਦੇਖ ਸਕਦੇ ਹੋ। ਲਓ ਜੀ, ਆ ਇੱਥੇ ਜਿਵੇਂ ਹੁਣ ਅੰਬਾਂ ਦੀ ਜਿਹੜੀ ਬੋਲੀ ਚੱਲ ਰਹੀ ਆ ਨਾ। ਲਓ ਜੀ, ਇੱਧਰਲੀ ਸਾਈਡ ਵੀ ਇੱਥੇ ਵੀ ਬੋਲੀ ਚੱਲ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਾਈ ਬੁਲਾ ਕੇ ਲੈ ਕੇ ਗਿਆ, ਬਾਈ ਕਹਿੰਦਾ ਇੱਧਰ ਆਓ। ਹਾਂਜੀ ਹਾਂਜੀ ਸਰ, ਹਾਂ ਹਾਂ, ਬਣਾਤੀ ਬਣਾਤੀ ਜੀ।
ਆਏ ਨਾ ਬਣਾਓ ਸਾਡੀ ਬਣਾਓ ਨਾ।
ਲਓ ਜੀ ਲਓ, ਆਹ ਬਾਈ ਹੋਣੀ ਨੇ ਇੱਥੇ। ਆਹ ਅੰਬ ਨੇ ਸਾਰੇ ਅਚਾਰ ਵਾਲੇ ਅੰਬ ਨੇ ਜੀ, ਇਹ ਅਚਾਰ ਵਾਲੇ ਅੰਬ ਨੇ। ਠੀਕ ਹੈ ਜੀ, ਠੀਕ ਹੈ।
ਕੋਈ ਨਹੀਂ ਹੈਗਾ ਉੱਪਰ।
ਲਓ ਜੀ, ਇਹ ਸਾਰਾ ਅਚਾਰ ਵਾਲਾ ਆਹ। ਲਓ ਜੀ, ਦੇਖ ਸਕਦੇ ਹੋ ਤੁਸੀਂ ਹਨਾ, ਆਹ ਥੈਲੇ ਭਰੇ ਹੋਏ ਨੇ, ਅਚਾਰ ਵਾਲੇ ਅੰਬ ਨੇ ਇਹ। ਤੇ ਇੱਧਰ ਬੋਲੀ ਚੱਲ ਰਹੀ ਹੈ ਜੀ ਇੱਥੇ। ਠੀਕ ਆ, ਠੀਕ ਆ। ਲਓ ਜੀ, ਇਸ ਤਰ੍ਹਾਂ ਇੱਥੇ ਬੋਲੀ ਹੁੰਦੀ ਆ ਨਾ ਸਵੇਰ ਦੇ ਟਾਈਮ, ਜਿਵੇਂ ਆਪਾਂ ਦਿਖਾਇਆ ਹੀ ਆ ਤੁਹਾਨੂੰ। ਤੇ ਚੱਲਦੇ ਆਂਗੇ ਆਪਾਂ ਅੱਗੇ, ਚੱਲਦੇ ਆਂ ਅੱਗੇੋਂ ਮੰਡੀ ਦੇਖਦੇ ਆਂਗੇ ਸਾਰੀ ਜਾ ਕੇ। ਲਓ ਵੀ ਤੁਸੀਂ ਦੇਖ ਸਕਦੇ ਹੋ ਨਾ ਕਿੱਡੀ ਵੱਡੀ ਇਹ ਸਬਜ਼ੀ ਮੰਡੀ ਹੈਗੀ ਸ਼ਹਿਰ Malerkotla ਦੀ। ਤੇ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਦੱਸਿਓ ਕਰਕੇ ਕਿ ਕਿੱਥੋਂ ਕਿੱਥੋਂ ਤੁਸੀਂ ਜਿਹੜੀ ਵੀਡੀਓ ਸਾਡੀ ਦੇਖ ਰਹੇ ਹੋ, ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ। ਤੇ ਆਹ ਸਾਈਡ ਵੀ ਤੁਸੀਂ ਦੇਖ ਸਕਦੇ ਹੋ ਹਨਾ, ਸਾਰੇ ਇਹ ਅੰਬ ਆ ਗਏ। ਲਓ ਜੀ, ਚੱਲਦੇ ਆਂ ਅੱਗੇ, ਅੱਗਿਓਂ ਦੇਖਦੇ ਆਂਗੇ ਜਾ ਕੇ ਆਪਾਂ। ਆਹ ਸਾਈਡ ਸਾਰੇ ਫਲ ਨੇ ਆ, ਅੰਬ ਪਏ ਨੇ, ਤੁਸੀਂ ਦੇਖ ਸਕਦੇ ਹੋ, ਸੇਬ ਪਿਆ ਹਨਾ। ਲਓ ਜੀ, ਆ ਇੱਥੇ ਜਿਵੇਂ ਗੋਭੀ ਪਈ ਆ, ਦੇਖ ਸਕਦੇ ਹੋ। ਚੱਲਦੇ ਆਂ ਅਗਲੇ ਵਾਲੇ ਪਾਸਿਓਂ ਦੇਖਦੇ ਆਂ ਮੰਡੀ ਜਾ ਕੇ। ਤੇ ਉਧਰ ਵੀ ਬੋਲੀ ਚੱਲ ਰਹੀ ਹੈ ਨਾ, ਦੇਖਦੇ ਆਂ। ਮੇਰੇ ਖਿਆਲ 'ਚ ਵੀ ਫਲਾਂ ਦੀ ਬੋਲੀ ਹੈ, ਇਹ ਵੀ ਦੇਖਦੇ ਆਂਗੇ ਆਪਾਂ ਜਾ ਕੇ। ਤੇ ਇੱਥੇ ਵੀ ਬੋਲੀ ਚੱਲ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਲਓ ਜੀ,
ਜਾਏ 16 ਡੱਬੇ ਆਏ ਨਿੰਦਰ ਪ੍ਰਸਾਦ 1 2 24 ਆ ਵਧੀਆ ਲਾਲ ਕੋਲ ਮੁੰਡੇ ਅਗਲਾ ਇਹ ਵੀ ਚੱਲਿਆ 25 ਰੁਪਏ, 20 ਰੁਪਏ ਕਰ ਲੱਖ ਦਾ ਕੋਈ 20 ਰੁਪਏ, 20 ਰੁਪਏ, 20 ਰੁਪਏ, 20 ਰੁਪਏ, 20 ਰੁਪਏ, 20 ਰੁਪਏ, 21 ਰੁਪਏ, 22 ਰੁਪਏ, 23 ਰੁਪਏ, 23 ਰੁਪਏ, 23 ਰੁਪਏ, 24 ਰੁਪਏ, 24 24 24 24 24 24 ਰੁਪਏ, 24 ਰੁਪਏ, 24 ਰੁਪਏ, 24 ਰੁਪਏ, 24 ਰੁਪਏ, 24 ਰੁਪਏ, ਲੈਣਾ ਲੈਣਾ ਲੈਣਾ, 24 ਜਾਏ 24 ਰੁਪਏ, 24 24 24, ਮਾਲ ਸਾਰਾ ਵਧੀਆ, 24 24 24 24 ਰੁਪਏ, 24 ਰੁਪਏ, 24 ਰੁਪਏ, 24 ਰੁਪਏ, 24 ਰੁਪਏ, ਕੋਲੇ ਡੱਬਾ ਪਾਣਾ 24 24 24, 5 X ਬਾਈ, 24 ਰੁਪਏ, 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 ਇਹ 24 ਜਾਏ, ਇਹ 24 ਰੁਪਏ ਜੀ, 24 ਰੁਪਏ, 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 24 ਰੁਪਏ ਲੈਣਾ ਭਾਈ, ਲੈਣਾ ਲੈਣਾ। 24 ਜਾਏ ਇਹ 24 ਜੀ, ਇਹ 24 ਰੁਪਏ ਜੀ, 24 ਰੁਪਏ ਜੀ, 24 ਰੁਪਏ, 24 ਰੁਪਏ, 24 ਰੁਪਏ, 24 ਰੁਪਏ, ਹਾਂਜੀ ਅੱਗੇ ਬਾਈ 24, 24 ਜਾਏ 25, 26, 27, ਇਹ 27 ਰੁਪਏ ਲੈਣਾ। 1 2 1 2 1 2।
ਵਿਕਿਆ ਸਾਰਾ
ਆ ਲੜ ਪਾ ਆਪਣੇ ਰੋਕੇ। ਹੋਰ ਕਿਹੜਾ ਲੜ? ਬਸ ਖਤਮ ਹੋ ਗਏ।
ਲਓ ਜੀ, ਐਵੇਂ ਉਰੇ ਬੋਲੀ ਹੁੰਦੀ ਹੈ ਹਨਾ ਸਬਜ਼ੀਆਂ ਦੀ, ਫਲਾਂ ਦੀ, ਜਿਵੇਂ ਆ ਇੱਥੇ ਹੁਣ ਬੋਲੀ ਚੱਲ ਰਹੀ ਹੈ। ਇਸ ਤਰ੍ਹਾਂ ਫਿਰ ਇੱਥੋਂ ਫਲਾਂ ਸਬਜ਼ੀਆਂ ਜਿਹੜੀਆਂ ਖਰੀਦ ਕੇ ਲੈ ਕੇ ਜਾਂਦੇ ਨੇ ਜਿਹੜੇ ਬਾਈ ਵੇਚਣ ਆਉਂਦੇ ਨੇ ਆਪਣੇ ਪਿੰਡਾਂ 'ਚ ਸਬਜ਼ੀਆਂ ਵਾਲੇ ਹਨਾ, ਫਲਾਂ ਵਾਲੇ। ਫਿਰ ਇਸ ਤਰ੍ਹਾਂ ਇਹ ਆਪਣੇ ਤੱਕ ਪਹੁੰਚਦੀਆਂ ਨੇ ਸਬਜ਼ੀਆਂ, ਜਿਵੇਂ ਅੱਜ ਤੁਹਾਨੂੰ ਆਪਾਂ ਦਿਖਾਈਆਂ ਨੇ। ਤੇ ਇੱਧਰ ਵੀ ਕੁਛ ਆ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਆਹ ਸਾਰੀਆਂ ਦੁਕਾਨਾਂ ਨੇਗੀਆਂ ਇੱਥੇ ਹਨਾ, ਸਬਜ਼ੀ ਵਾਲੀਆਂ, ਫਲਾਂ ਵਾਲੀਆਂ ਹੋ ਗਈਆਂ ਜਿਵੇਂ। ਲਓ ਜੀ, ਬਹੁਤ ਇਹ ਵੱਡੀ ਮੰਡੀ ਹੈ, ਆਪਾਂ ਤੁਹਾਨੂੰ ਦਿਖਾਇਆ ਹੀ ਹੈ ਪਹਿਲਾਂ ਜਿਵੇਂ, ਬਾਕੀ ਤੁਸੀਂ ਵੀਡੀਓ ਦੇ ਵਿੱਚ ਵੀ ਦੇਖਿਆ। ਸਬਜ਼ੀ ਉਹ ਸਬਜ਼ੀ ਹੈ ਇਹ ਮੰਡੀ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆ ਇੱਧਰ ਵੀ ਜਿਵੇਂ ਆਲੂ ਪਿਆਜ਼ ਹੋ ਗਏ ਸਾਰੇ ਹਨਾ। ਲਾਈਵ ਬੋਲੀ ਵੀ ਆਪਾਂ ਤੁਹਾਨੂੰ ਦਿਖਾਤੀ ਅੱਜ ਵੀਡੀਓ ਦੇ ਵਿੱਚ ਵੀ ਕਿਸ ਤਰ੍ਹਾਂ ਬੋਲੀ ਹੁੰਦੀ ਹੈ ਜਿਹੜੀ। ਬਾਕੀ ਇੱਧਰ ਨਿੰਬੂ ਹੋ ਗਏ ਜਿਵੇਂ ਹਨਾ। ਲਓ ਜੀ, ਇਸ ਤਰ੍ਹਾਂ ਆਵਾਜ਼ਾਂ ਮਾਰ ਕੇ ਜਿਹੜਾ ਇੱਥੇ ਸਾਰਾ ਸਮਾਨ ਵੇਚਿਆ ਜਾਂਦਾ।
ਇੱਥੇ ਫੇਰ ਆਜੋ, ਆਪਣੀ ਆ ਹੈ ਜੀ ਦੁਕਾਨ।
ਅੱਛਾ, ਇਹ ਵੀ ਤੁਹਾਡੀ ਹੈ ਜੀ?
ਹਾਂਜੀ, ਇਹ ਵੀ ਆਪਣੀ, ਫੋਟੋ ਬਣਾ ਲਓ ਨਾਲ ਸਾਡੀ।
ਠੀਕ, ਹਾਂ ਜੀ, ਆ ਗਈ ਜੀ, ਆ ਗਈ, ਆ ਗਈ ਜੀ।
ਆ ਜੀ ਆ ਰਾਮ ਕਿਲਾ, ਰਾਮ ਕਿਲਾ ਵਧੀਆ ਹੈ, ਦੇਸੀ ਅਚਾਰ ਵਾਲਾ।
ਅਚਾਰ ਵਾਲੇ ਅੰਬ ਨੇ ਕਿੱਥੇ?
ਦੇਸੀ ਦੇਸੀ।
ਇਹ ਕੀ ਰੇਟ ਹੈ ਜੀ?
ਇਹ ਤਾਂ 15 ਰੁਪਏ ਕਿਲੋ ਜੀ।
15 ਰੁਪਏ ਕਿਲੋ। ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਵਿਕਿਆ ਹੈ 12 ਰੁਪਏ ਕਿਲੋ ਜੀ। 15 ਵੇਚਦੇ ਆਂ ਅਸੀਂ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ, thank you.
ਲਓ ਜੀ, ਹੈ ਜੀ, ਪਿੰਡ ਬੁੱਗਾ ਕਲਾਂ ਜੀ।
ਕਿਹੜੇ ਮੁਲਕ ਤੋਂ ਆਏ?
ਲਓ ਜੀ, ਆਹ ਸਾਰੇ ਅੰਬੇ ਨੇ ਇੱਧਰਲੀ ਸਾਈਡ ਹਨਾ। ਹਾਂ ਜੀ ਹਾਂ, ਇੱਥੇ ਛੱਲੀਆਂ ਦੇਖ ਸਕਦੇ ਹੋ ਤੁਸੀਂ। ਅੱਛਾ ਜੀ, ਆਹ ਪੇਠੇ ਦੇਖ ਸਕਦੇ ਹੋ ਤੁਸੀਂ। ਲਓ ਜੀ, ਲਓ, ਐਵੇਂ ਇੱਥੇ ਸਬਜ਼ੀਆਂ ਹਨਾ, ਫਲ ਸਾਰੇ ਮੰਡੀ ਦੇ ਵਿੱਚ ਜਿਹੜੇ ਵੇਚੇ ਜਾਂਦੇ ਨੇ, ਸ਼ਹਿਰ Malerkotla ਦੀ ਮੰਡੀ ਦੇ ਵਿੱਚ। ਲਓ ਜੀ, ਆਹ ਦੇਖ ਸਕਦੇ ਹੋ ਇੱਥੇ ਜਿਵੇਂ ਹਨਾ ਟਮਾਟਰ ਹੋ ਗਏ, ਆਹ ਮਟਰ ਨੇਗੇ। ਲਓ, ਹੁਣ ਮਿਰਚਾਂ ਦਾ ਸੀਜ਼ਨ ਚੱਲ ਰਿਹਾ, ਮਿਰਚ ਬਹੁਤ ਹੈ ਮੰਡੀ ਦੇ ਵਿੱਚ। ਲਓ ਜੀ, ਇਹ 20 ਰੁਪਏ ਕਿਲੋ ਨੇ ਕਹਿੰਦੇ ਮਿਰਚਾਂ, ਆਹ ਦੇਖ ਸਕਦੇ ਹੋ। ਲਓ ਜੀ,
ਬਹੁਤ ਖਰੀ ਆ।
ਆਪਾਂ ਜਿਵੇਂ ਗੱਲ ਕਰ ਰਹੇ ਕਿ ਹੁਣ ਮਿਰਚਾਂ ਦਾ ਸੀਜ਼ਨ ਆ ਨਾ, ਤੜਾਈ ਚੱਲ ਰਹੀ ਹੈ, ਤਾਂ ਕਰਕੇ ਮਿਰਚ ਬਹੁਤ ਹੈ ਇੱਥੇ ਮੰਡੀ ਦੇ ਵਿੱਚ। ਲਓ ਜੀ, ਇਹ ਤਕਰੀਬਨ ਤਕਰੀਬਨ ਆਪਾਂ ਸਾਰੀ ਤੁਹਾਨੂੰ ਇਹ ਸਬਜ਼ੀ ਮੰਡੀ ਜਿਹੜੀ Malerkotla ਸ਼ਹਿਰ ਦੀ ਦਿਖਾਤੀ। ਤੇ ਐਵੇਂ ਸਾਰਾ ਆਲਾ ਦੁਆਲਾ ਤੁਹਾਨੂੰ ਮੰਡੀ ਦਾ ਦਿਖਾਉਣੇ ਆ ਜੀ।
ਚਲੋ 29 ਹੋਏ ਲਾ ਲਈ, ਚੱਲ ਛੱਡ ਦਾ ਇਹ ਅੱਧਾ ਕਿਲੋ ਤੈਨੂੰ ਮੈਂ ਇੰਨਾ ਨਹੀਂ ਲਵਿਆ ਹੋਊਗਾ।
ਤੇ ਇੱਥੇ ਇਹ ਸਾਰਾ ਫਰੂਟ ਆ ਹਨਾ, ਆ ਜਿਵੇਂ ਸੇਬ ਪਿਆ ਉਰੇ ਦੇਖ ਸਕਦੇ ਹੋ ਤੁਸੀਂ, ਆਹ ਪੇਟੀਆਂ ਦੇ ਵਿੱਚ ਵੀ ਹਨਾ। ਲਓ ਜੀ, ਇੱਥੇ ਆ ਜਿਵੇਂ ਉਧਰ ਸਾਹਮਣੇ ਬੋਲੀ ਚੱਲ ਰਹੀ ਹੈ, ਦੇਖ ਸਕਦੇ ਹੋ। ਲਓ ਜੀ, ਬਾਕੀ ਆ ਗੱਡੀ ਦੇ ਵਿੱਚੋਂ ਉਤਰ ਰਿਹਾ ਫਰੂਟ ਸਾਰਾ। ਤੇ ਇੱਧਰਲੀ ਸਾਈਡ ਆ ਸਾਰਾ ਸ਼ੈੱਡ ਆ ਗਿਆ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਆ। ਇਸ ਤਰ੍ਹਾਂ ਇੱਥੇ ਜਿਹੜੀਆਂ ਰੇਹੜੀਆਂ ਨੇ ਹਲੇ ਵੀ ਚੱਲਦੀਆਂ ਨੇ, ਇਹਨਾਂ ਦੇ ਸਮਾਨ ਜਿਹੜਾ ਲੱਦ ਕੇ ਹਨਾ ਲੈ ਕੇ ਜਾਂਦੇ ਨੇ, ਦੇਖ ਸਕਦੇ ਹੋ ਤੁਸੀਂ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਸ਼ਹਿਰ Malerkotla ਦੀ ਸਬਜ਼ੀ ਮੰਡੀ। ਸੋ ਇਸ ਵੀਡੀਓ ਨੂੰ ਅੱਜ ਦੀ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਉਰੇ ਤੱਕ ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।